ਪ੍ਰਧਾਨ, ਮੈਂ ਤਾਂ ਪਤਾ ਕਿਆ ਕਰਦਾ ਤਾ, ਮੈਂ ਤਾਂ ਸੂਰਜ ਚੈੱਕ ਕਰਦਾ ਤਾ ਕਿਹੜੀ ਸਾਈਡ ਤੇ ਨਿਕਲਿਆ ਪਿਆ ਏ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ ਜੀ।
ਬਾਈ ਸੂਰਜ ਨੂੰ ਛੱਡ ਦੇ ਯਾਰ।
ਉਹਨੇ ਦੇਖ ਲਾ।
ਕਿਤੇ ਕੋਠੀ ਵਰੇ ਤਾਂ ਨਹੀਂ ਮੰਨ ਲਿਆ।
ਪਤਾ ਕੁਛ ਨਹੀਂ, ਜਿੱਦਾਂ ਖਹਿਰਾ ਬਾਹਰ ਆਇਆ ਉਦੋਂ ਆਇਆ ਪਤਾ ਹੈ ਨਾ।
ਸਹੀ ਗੱਲ ਹੈ।
ਹਾਂ।
ਸੂਰਜ ਦਾ ਬਾਈ ਕੰਮ ਖਰਾਬ ਹੈ।
ਹਾਂ।
ਠੰਡ ਵੀ ਹੈ ਇਦਾਂ ਦੀ, ਅੰਦਰ ਸਰੀਰ ਦੱਸਦੀ ਹੈ ਬਾਈ।
ਹਾਂ, ਹਮਨੇ ਹਵਾ ਚੱਲਦੀ ਹੈ ਨਾ, ਠੰਡ ਘੱਟ ਹੈ, ਹਵਾ ਮਾਰਦੀ ਆ।
ਹਵਾ ਮਾਰਦੀ ਹੈ। ਬਾਕੀ ਦੇਖ ਲਓ ਬਾਈ, ਇਹੋ ਜਿਹਾ ਕੰਮ ਵੀ ਹੁੰਦਾ ਨਹੀਂ ਬਾਈ ਇਹੋ ਜਿਹਾ ਯਾਰ, ਸੁੰਨ ਚੜਦਾ ਇਹ।
ਹਮਨੇ ਐਤੀ ਗੁੱਲੀ ਡੰਡਾ ਵੀ ਨਹੀਂ ਮਰਿਆ, ਜਿਹਨੇ ਪਹਿਲਾਂ ਪਹਿਲਾਂ ਮਰ ਗਿਆ ਮਰ ਗਿਆ, ਨਹੀਂ ਗੁੱਲੀ ਡੰਡਾ ਨਹੀਂ ਮਰਦਾ।
ਮਰੇ ਹੀ ਨਹੀਂ ਬਾਈ।
ਧੁੱਪਾਂ ਨਹੀਂ ਨਿਕਲਦੀ।
ਸਪਰੇਅ ਵੀ ਕਰ ਲਈ, ਫੇਰ ਵੀ ਨਹੀਂ ਮਰਿਆ।
ਨਹੀਂ ਮਰਨਾ।
ਕੰਮ ਨਹੀਂ ਹੋਇਆ ਸਪਰੇਅ ਤੇ।
ਹਾਂ।
ਕਿਉਂਕਿ ਬਾਈ ਧੁੱਪ ਨਾਲ ਇਹ ਹੈ, 20 ਦਿਨ ਧੁੱਪ ਨਹੀਂ ਨਿਕਲੀ, ਸਪਰੇਅ ਵੀ ਕਿਆ ਕਰੂਗੀ?
ਹਾਂ ਹਾਂ।
ਦੁਬਾਰਾ ਕਰਨੀ ਪਾਉਂਗੀ।
ਉਹਨੇ ਦੁਬਾਰਾ ਕਿੱਥੇ ਮਰਦਾ ਹੁਣ?
ਹਾਈ।
ਦੋ ਦੋ ਮਹੀਨੇ ਦੇ ਕਣਕਾਂ ਹੋ ਗਈਆਂ, ਢਾਈ ਢਾਈ ਮਹੀਨੇ ਦੀਆਂ।
ਦੇਖ ਕਿਆ ਕਰਦਾ ਏ। ਜੀਤ ਲੱਗਿਆ ਹੋਇਆ ਕੱਖ ਵੱਢਣ। ਉਹ ਜੀਤ, ਤੇਰੇ ਪਿੱਛੇ ਰੇੜੀ ਲਵਾ ਲਾ, ਵਧੀਆ ਰਹੂੰਗਾ। ਠੀਕ ਨਹੀਂ ਪ੍ਰਧਾਨ, ਮੋਟਰਸਾਈਕਲ ਪਿੱਛੇ?
ਇਹ ਵੀ ਮੁੰਡਾ ਹਿੰਮਤ ਵਾਲਾ।
ਹਿੰਮਤ ਵਾਲਾ ਬਾਈ। ਅਸੀਂ ਲੈਣ ਚੱਲੇ ਬਾਈ ਇੱਧਰ ਤੇ ਕਰਾ।
ਹਾਂ, ਕਰਾ ਮਾਰਦਾ ਬਈ।
ਪੂਰੀ ਦੀ ਮੋਟਰ 'ਤੇ ਖੜਾ ਏ। ਇੰਨਾ ਸ਼ੁਕਰ ਰਸਤਾ ਪੱਧਰਾ ਕਰਤਾ ਰਹੇ ਪਹਿਲਾਂ ਥੋੜਾ ਜਿਹਾ।
ਹੋਰ ਕਿਆ, ਆਪਣੇ ਬਹੁਤ ਵਧੀਆ ਗੱਲ ਆ।
ਪੱਧਰਾ ਨਹੀਂ, ਪਹਿਲਾਂ ਟੋਏ ਬਹੁਤ ਸੀ, ਇੱਕ ਵਾਰ ਪੱਧਰਾ ਜਿਹਾ ਕਰਤਾ ਰਾ।
ਹਾਂ ਹਾਂ ਹਾਂ।
ਪ੍ਰਧਾਨ ਦੇਖ, ਕੋਈ ਕਣਕ ਬੜੀ ਹੈ, ਕੋਈ ਛੋਟੀ ਹੈ, ਕੋਈ ਜ਼ਿਆਦਾ ਛੋਟੀ ਹੈ, ਅਲੱਗ ਅਲੱਗ ਤਰ੍ਹਾਂ ਦੀਆਂ।
ਹੋਰ ਕਿਆ।
ਲਓ ਜੀ ਬਾਈ, ਕਰਾਹ ਲੈਣ ਆਏ ਤੇ ਪੂਰੀ ਦਾ ਕਰਾਹ ਗਿਆ ਖੋ।
ਹਾਂ।
ਉਹ ਫੋਨ ਚੱਲਦੇ ਇੱਧਰ ਉੱਧਰ ਨੂੰ, ਕਦੇ ਤਾਂ ਕਹਿੰਦਾ ਕੁੱਪ ਪਿੱਛੇ ਦੇਖ ਲਓ, ਕਦੇ ਪਰਾਲੀ 'ਚ ਦੇਖ ਲਓ।
ਫੋਨ।
ਪ੍ਰਧਾਨ ਜੀ ਮਿਲੇ ਕਿਤੇ?
ਨਹੀਂ ਮਿਲਿਆ ਬਾਈ।
ਸਭ ਪਾਸੇ ਲੱਭ ਲਿਆ।
ਸਾਰੇ ਪਾਸੇ। ਪੂਰੀ ਹੁਣ ਫੋਨ ਕਰਕੇ ਲੱਭਣ ਲੱਗਿਆ।
ਕਿਉਂਕਿ ਬਾਈ ਜਿੰਨਾ ਅਸੀਂ ਦੇਖਿਆ ਵੀ ਇੱਥੇ ਪਿਆ ਹੁੰਦਾ ਤਾ।
ਹਾਂ, ਕਰਾ ਉਰੇ ਪਿਆ ਹੁੰਦਾ ਵਾ।
ਆਹ ਪਰਾਲੀ ਮੂਰੇ। ਤੇ ਹੁਣ ਪਤਾ ਨਹੀਂ ਬਾਈ ਕਿੱਥੇ ਆ, ਕਿਆ ਸਿਸਟਮ ਹੈ।
ਹੋਰ ਕਿਆ।
ਪੂਰੀ ਹੁਣ ਪੁੱਛੂਗਾ, ਕਿਉਂਕਿ ਯਾਰੀ ਦੋਸਤੀ ਕਈਆਂ ਗਿਲ ਹੈ। ਕਿਆ ਪਤਾ ਕਿਹੜਾ ਲੈ ਗਿਆ ਹੁਣ। ਲੱਭ ਜਵੇ ਤਾਂ ਠੀਕ ਆ, ਨਹੀਂ ਸਾਡਾ ਕਿਹੜਾ ਖਾਲੀ ਹੋ ਜਾਣਾ।
ਤਾਏ ਕੋਲ ਫੋਨ ਨਹੀਂ ਹੈਗਾ, ਨੇ ਤਾਏ ਨੂੰ ਕਰਨਾ ਦਾ ਫੋਨ ਵੀ ਕੌਣ ਲੈ ਗਿਆ।
ਹਾਂ।
ਹੁਣ ਇਹ ਨਹੀਂ ਪਤਾ ਟੱਪਰੀਆਂ ਵਾਲੇ ਕੋਈ ਲੈ ਗਿਆ।
ਹਾਂ, ਉਹ ਵੀ ਨਹੀਂ ਪਤਾ ਹੈਗਾ।
ਕੁਛ ਨਹੀਂ ਪਤਾ।
ਪ੍ਰਧਾਨ ਜੀ, ਖਾਲੀ ਗੇੜਾ ਵੀ ਜਾ ਸਕਦਾ ਹੈ।
ਜਾ ਸਕਦਾ, ਕੋਈ ਬੜੀ ਗੱਲ ਨਹੀਂ।
ਟਰੈਕਟਰ ਦਾ ਸੀ ਬਈ ਉਧਰ ਨੂੰ ਵਾੜਿਆ ਤਾਂ ਵੀ ਜੇ ਉੱਥੇ ਮਿਲ ਜਾ।
ਹਾਂ, ਪਰ ਸਾਨੂੰ ਪੂਰੀ ਕਹਿੰਦਾ ਤਾਂ ਵੀ ਮੋਟਰ 'ਤੇ ਪਿਆ ਲਿਆਓ।
ਅੱਛਾ, ਔਖਾ ਹੋ ਜਾਣਾ ਤਾਂ।
ਹੂੰ। ਹਾਂ।
ਉਹ ਟਰੈਕਟਰ ਵੀ ਲਾ ਕੇ ਖੜਾਤਾ ਸੀ। ਅਸੀਂ ਪੂਰੀ ਦੇ ਗੇਣ ਪਾ ਕੇ ਦੇਖਿਆ, ਪੂਰੀ ਨੇ ਵੀ ਨਹੀਂ ਉਰੇ।
ਨਹੀਂ ਦੇਖਿਆ।
ਉਹਨੂੰ ਆਇਆ ਵੀ ਉੱਥੇ ਪਿਆ ਹੈਗਾ ਏ। ਕਰਾ ਬਾਈ ਤਾਂ ਲੈਣਾ ਦਾ ਪੂਰੀ ਵਾਲਾ, ਉਹ ਛੋਟਾ ਦਾ ਸਾਈਜ਼ ਮਾ ਲੋਟ ਆਣਾ ਤਾਂ ਨਾ।
ਹੂੰ। ਹਾਂ, ਉਹ ਸਾਡੀ ਲੀਹ ਦੇ ਵਿੱਚ ਵੱਜੂਗਾ।
ਚਲੋ ਦੇਖਦੇ ਆ ਬਾਕੀ ਕਿਆ ਬਣਦਾ। ਹੈਗਾ ਹੈਗਾ ਕਰਾ ਬਾਈ ਮਿਲ ਗਿਆ।
ਹਾਂ।
ਆਸੇ ਪਾਸੇ ਚਲੇ ਜਾਂਦਾ ਏ।
ਇਹ ਚਲੇ ਜਾਂਦਾ।
ਪ੍ਰਧਾਨ ਇੱਥੇ ਨੂੰ ਕੱਢ ਲੂਗਾ ਤੂੰ, ਕੁੱਪ ਨਾ ਢਾ ਦੀ।
ਕਿਹੜਾ ਜਵਾਬ ਆ ਪੂਰੀ ਦਾ ਤੇਰਾ ਉਹ ਕਿਆ ਬਣੇ?
ਜਵਾਬ ਨਹੀਂ ਹੈਗਾ ਪੂਰੀ ਦਾ।
ਪੂਰੀ ਕੋਲ ਤਾਂ ਤੂੜੀ ਪਈ ਯਾਰ।
ਹੈ?
ਪੂਰੀ ਕੋਲ ਤਾਂ ਤੂੜੀ ਹੈਗੀ ਐ।
ਬਹੁਤ ਤੂੜੀ ਪਈ ਆ ਉਹਨੇ।
ਕਿ ਨਹੀਂ? ਦੋ ਕੁੱਪ ਸਾਂਭੇ ਵੇ ਬਾਈ, ਬੰਟੀ ਨੇ ਢੋ ਕੇ ਜੇ ਕਰਿਆ ਤਾਂ ਹੀਲਾ।
ਹਾਂ, ਬੰਟੀ ਨੇ ਜੇ ਹੀਲਾ ਕਰਿਆ।
ਤੂੜੀ ਪਈ ਐ।
ਹਾਂ, ਅਸੀਂ ਤਾਂ ਕਹਿੰਦੇ ਤੇ ਵੀ ਬੰਟੀ ਉਹ ਹੋ ਗਿਆ, ਪਰ ਇਹ ਕੁੱਪ ਨੂੰ ਵਾਢਾ ਲਾਉਣਾ ਚਾਹੀਦਾ ਪਹਿਲਾਂ, ਹਨਾ?
ਇਹਨੂੰ ਪੁਰਾਣਾ ਹੈ, ਇਹਨੂੰ ਵਾਢਾ ਲਾਉਣਾ ਚਾਹੀਦਾ।
ਗਿਰ ਗਿਆ ਨਾ ਆਦੇ ਉੱਪਰ ਤੇ ਪਾਣੀ।
ਵੈਸੇ ਬਾਈ ਆਹ ਟਾਈਮ ਹੁਣ ਤੂੜੀਆਂ ਮੁੱਕੀਆਂ ਵੇ ਸਾਰਿਆਂ ਕੋਲ, ਪੱਤੀ ਚੱਲਦੀ ਆ, ਅਗਲਾ ਪੱਤੀ ਢੋਂਦਾ ਏ। ਪੂਰੀ ਵਧੀਆ ਰਿਹਾ।
ਪੱਤੀ 'ਚ ਬਰਕਤ ਨਹੀਂ।
ਹਾਂ, ਤੂੜੀ ਜੇ ਪਰ ਮੁੱਕ ਜਵੇ ਫਿਰ ਤਾਂ ਬਹੁਤ ਬੁਰਾ ਹਾਲ ਹੈ।
ਹਾਂ।
ਇਹਦਾ ਸਰ ਜਾਣਾ।
ਹਰਿਆਈ ਬਿਨਾ ਸਰ ਜਾਂਦਾ, ਸੁੱਕ ਬਿਨਾ ਨਹੀਂ ਸਰਦਾ।
ਵੈਸੇ ਕੁੱਪ ਮਾ ਵੀ ਖਾਸੀ ਤੂੜੀ ਖਰਾਬ ਹੋ ਜਾਂਦੀ ਬਾਈ, ਆ ਵੀ ਦੇਖ ਲਓ ਘੱਟੋ ਘੱਟ 2 ਕੁਇੰਟਲ।
ਖਰਾਬ ਹੁੰਦੀ ਬਹੁਤ।
ਨਹੀਂ, ਬੇਸਾਬੀ ਅਲੱਗ ਅਲੱਗ ਦੇਖ ਲਓ ਬਾਈ ਜਿੰਨੀ ਵੀ ਹੈ। ਲੈ।
ਗਿੱਠ ਗਿੱਠ ਖਰਾਬ ਹੋ ਜਾਂਦੀ।
ਆ ਵੀ ਪਈ ਹੈ ਤੂੜੀ ਯਾਰ, ਪੂਰੀ ਕੋਲ ਤਾਂ ਹੈਗਾ ਸਟਾਕ ਵਾਲੇ ਅੰਦਰ।
ਐ ਤੇ ਸਟਾਕ ਹੈਗਾ ਪੂਰਾ।
ਹਾਂ, ਮੋੜ ਲਾ ਬਾਈ। ਪੂਰਾ ਪੂਰਾ ਹੀ ਆਇਆ ਬਾਈ। ਲਓ ਜੀ ਬਾਈ, ਉਧਰ ਸਾਹਿਬ ਜੀ ਦਾ ਘੋੜਾ ਲੈ ਕੇ ਆ ਗਿਆ। ਅੰਕਲ ਨੂੰ ਮਿਲੇ ਇੱਧਰ?
ਹਾਂ, ਮਿਲੇ।
ਅੰਕਲ ਵੀ ਕੱਖ ਵੱਢਣ ਲੱਗਿਆ ਪਿਆ, ਇਹ ਸਖਤ ਡਿਊਟੀ ਆ ਹੁਣ।
ਅੰਕਲ ਕੋਲ ਤਾਂ ਨਹੀਂ ਖੜੇ, ਮੈਂ ਕਿਹਾ ਕਿਤੇ ਅੱਜ ਦੋਏ ਪੰਡਾਂ ਵੱਢਣੀਆਂ, ਦੋ ਕਰਦੀ ਕਰਦੀ ਛੇ ਹੋ ਜਾਣੀਆਂ ਤਾਂ ਇਹਨੇ ਕੱਲ ਦੀ ਵੀ ਵਢਾ ਲੈਣੀ ਆ।
ਟਾਲੀ ਕੜਾ ਪ੍ਰਧਾਨ ਕਹਿੰਦਾ ਇਹਨੇ ਦੋ ਦੋ ਕਰ ਦੇਣੇ, ਛੇ ਵਢਾ ਲੈਣੇ ਇਹਦੇ, ਡਰ ਲੱਗਦਾ ਏ। ਲਓ ਜੀ ਬਾਈ, ਕਰਾਹ ਮਿਲ ਗਿਆ। ਕਰਾਹ ਲਿਆਉਣ ਤੋਂ ਬਾਅਦ ਮੈਂ ਮੋਟਰ 'ਤੇ ਪਹੁੰਚ ਗਏ। ਪਹੁੰਚ ਗਏ ਬਾਈ?
ਹਾਂ, ਪਹੁੰਚ ਗਏ ਬਾਈ।
ਆਹ ਗਾਨਾ ਵੱਧ ਰਿਹਾ ਹੈ।
ਹਾਂ।
ਇਹ ਜੈਕ ਚੱਕਿਆ ਤਾਂ ਕਿ ਇਦਾਂ ਹੀ ਤਾਰਿਆ ਬਾਈ?
ਨਹੀਂ, ਇੱਕ ਨਹੀਂ ਤਾਰਤਾ।
ਕਹੀਆਂ ਗੱਲ।
ਹਾਂ।
ਚੱਲ ਨਾਲੇ ਪੱਧਰਾ ਜਿਹਾ ਹੋ ਜਾਊਗਾ ਬਾਈ ਨਾ।
ਸੁਹਾਗਾ ਤਾਂ ਨਹੀਂ ਮਾਰਿਆ ਹੈਗਾ।
ਹਾਂ ਜੀ।
ਸੁਹਾਗਾ ਜ਼ਿਆਦਾ ਲੰਬਾ, 8 ਫੁੱਟ। ਇਹ ਪੂਰੀ ਦਾ ਤਾਂ ਕਰਾ ਛੋਟਾ ਲਿਆਂਦਾ।
ਵੀ ਜਿਹੜੇ ਲੀਹ ਬਣੀ ਵੀ ਵਿੱਚੋਂ ਭਰ ਲੋਟ ਆਜੂ ਕੰਮ।
ਜਿਹੜੀ ਲੀਹ ਬਣੀ ਵੀ ਉਹ ਭਰ ਜਵੇ। ਹਾਂ, ਜੇ ਲੋਟ ਲੱਗ ਗਿਆ ਨਾ ਮੈਨੂੰ, ਇਹਦੇ ਉੱਪਰ ਰੇੜੇ ਸੁੱਟ ਦਾਂਗੇ ਪੰਜ ਸੱਤ ਲਿਆ ਕੇ ਨਦੀ ਚੋਂ।
ਹਾਂ। ਰੇਤੇ ਦੇ।
ਰੇਤੇ ਦੇ।
ਨਾ, ਉਹ ਵੀ ਠੀਕ ਆ।
ਵੇਲੇ ਕੁ ਵੇਲੇ, ਠੀਕ ਨਹੀਂ?
ਉਹ ਵੀ ਲੋਟ ਆ ਜਾਣਾ ਕੰਮ।
ਬਰੀਕ ਬਰੀਕ ਸੁੱਟ ਦੇਣੇ। ਹੁਣ ਇੱਕ ਕੱਖ ਕੰਡਾ ਹੁਣ ਤੇ ਮਰ ਜੂ। ਜਦ ਦੀ ਨਦੀ ਟੁੱਟੀ ਆ, ਫਿਰ ਉਹਦੇ ਤੁਰ ਨਹੀਂ ਹੁੰਦਾ ਤਾਂ ਚਿਕੜੀ ਹੋ ਜਾਂਦੀ ਸੀ।
ਮੋਟਰਸਾਈਕਲ ਘੁੰਮਦਾ ਤਾ।
ਹਾਂ, ਹੁਣ ਆਪਾਂ ਨੇ ਮੋਟਾ ਚੱਕੀ ਜਾਣਾ, ਚੱਕ ਕੇ ਸਾਈਡ ਤੇ ਰੱਖ ਦੇਣਾ, ਉਹ ਪਹੀ ਸੁੱਟ ਦਾਂਗੇ ਜਿੱਥੇ ਜ਼ਿਆਦਾ ਪਾਣੀ ਲੰਘਦਾ। ਠੀਕ ਨਹੀਂ?
ਕਰ ਦੇਣਾ ਇਹਨੇ ਪੱਧਰਾ ਐ ਤਾਂ। ਲੈ ਫਿਰ ਇੱਕ ਰੇਤਾ ਪ੍ਰਧਾਨ ਫਿਰ।
ਹਾਂ, ਹੁਣ
ਛੱਡਣਾ ਥੋੜਾ ਇਹਨੇ, ਕਿਉਂਕਿ ਬਾਈ ਵਿੱਚ ਕੋਈ ਰੋੜਾ ਵੀ ਆ ਸਕਦਾ।
ਹਾਂ, ਹਾਂ।
ਧੁੱਪ ਵੀ ਮਾੜੀ ਜੀ, ਚਾਨਣਾ ਜਿਹਾ ਹੋਇਆ ਤਾਂ ਹੈਗਾ। ਲੈ ਬਾਈ, ਚੱਲ ਪਿਆ ਕੰਮ। ਇਹ ਪੂਰਾ ਪੂਰਾ ਹੀ ਹੈ, ਟਾਇਰਾਂ ਦੇ ਬਰਾਬਰ ਹੈ ਬਾਈ, ਕਰਾਹ ਦੇਖੋ।
ਜੀ ਬਾਈ, ਬਾਈ ਨਾਲ ਟੋਆ ਪੱਟਿਆ ਏ ਤੇ ਬਾਈ ਨੇ ਛਿੱਟੀ ਤਿਆਰ ਕਰੀ ਦੀ। 9 ਨੰਬਰ ਜੀ।
9 ਨੇ।
ਦੇਖੋ ਬਾਈ, ਐਨ ਕੰਮ ਦੀ ਛਿੱਟੀ ਹੈ ਵਿੱਚ ਵਿੱਚ ਸਾਰੀ। ਉਹ ਤਕਰੀਬਨ ਜਿਹੜੀ ਬੈਣਾ ਬੂਣਾ ਨੇ ਤੋੜਤੀ, ਉਹ ਖਰਾਬ ਹੈ।
ਬੈਣਾ ਨੇ ਬਹੁਤ ਤੋੜੀਆਂ ਮੈਨੇ।
ਬਾਈ ਆਪਣੀ ਪੂਰੀ ਹੋਣੀ ਹੈ ਤਾਂ ਨਾ ਮਾਲ।
ਹਾਂ, 100 ਛਿਟੀ ਖਰਾਬ ਕਰਤੀ, 150 ਬੈਣਾ ਨੇ।
ਬੈਣਾ ਨੇ, ਹਾਂ। ਬਾਕੀ ਪ੍ਰਧਾਨ ਨੇ ਰੰਗ ਜਗ੍ਹਾ ਤੇ ਲਾਇਆ ਕਰਦੇ ਆ।
ਰੰਗ ਜਦੋਂ ਲਾਤਾ, ਮੈਂ ਕਿਹਾ ਚੱਲ ਨਜ਼ਰ ਫਜਰ ਤੇ ਵੀ ਕੋਈ ਪੜਦਾ ਵੀ ਨਹੀਂ ਹੈਗਾ।
ਇਹ ਵੀ ਗੱਲ ਹੈ।
ਠੀਕ ਨਹੀਂ ਗੱਲ?
ਪ੍ਰਧਾਨ ਬਾਈ ਨੇ ਵੀ ਰੰਗ ਲਾਤਾ ਜਿੱਕਣ ਦੂਏ ਲਾਇਆ ਕਰਦੇ ਆ, ਜਿਹੜੇ ਮੁੱਲ ਵੇਚਦੇ ਆ।
ਰੰਗ ਤਾਂ ਮੈਂ ਟੇਪ ਲਿਆਂਦੀ ਦੀ ਮੈਨੇ।
ਹੈ ਜੀ?
ਟੇਪ।
ਹਾਂ ਜੀ।
ਟੇਪ ਐ ਤੋੜਨੀ ਬਹੁਤ ਔਖੀ ਸੀ। ਕਲੇ ਕਲੇ ਨੂੰ ਲਾਉਣੀ ਟੇਪ ਤਾਂ ਲੱਗ ਗਈ ਉੱਥੇ 100 ਬੂਟੇ ਨੂੰ।
ਅੱਛਾ। ਉਹ ਮੂਰੇ ਮੂਰੇ ਫਿਰ ਰੰਗੇ ਲਾਤਾ।
ਫਿਰ ਮੇਰੇ ਕੋਲ ਘਰਾਂ ਇੱਕ ਪੇਂਟ ਬਚਿਆ ਹੋਇਆ ਤਾ।
ਉਹ ਲਾਤਾ।
ਮੌਜ ਪਾਤਾ, ਸਾਰੇ ਨੂੰ ਲਾਤਾ, ਇੱਕ ਬੋਥੇ ਪੰਜ ਜਣੇ ਨੂੰ ਲੱਗ ਜਾ ਕਰੇ।
ਨਾ ਠੀਕ ਹੈ।
ਹਾਂ।
ਆ ਟੋਆ ਪੱਟਿਆ ਭਾਈ, ਬਾਈ ਕਹਿੰਦਾ ਵੀ ਖੜੀਆਂ ਨਹੀਂ ਰੱਖਣੀਆਂ, ਲੰਬੀ ਰੱਖਣੀ ਆ।
ਲੰਮੀ ਉਹਨੇ ਪਾਉਣੀ ਆ।
ਦੱਬ ਕੇ ਹੀ ਬੁਲਾਉਣੀ ਆ।
ਹਾਂ, ਹਲੇ ਮਹੀਨੇ 20 ਦਿਨ ਨੂੰ ਲਾਉਣੀ ਆ।
ਹਾਂ ਠੀਕ ਆ, ਹਲੇ ਤਾਂ ਫਿਰ ਖੜੀ ਰਹਿਣ ਦੋ।
ਹਾਂ, ਇਹਦੇ ਵਿੱਚ ਹਲੇ ਹੋਰ ਪੱਟਣਾ ਥੋੜਾ ਜਿਹਾ।
ਡੂੰਘਾ।
ਹਾਂ, ਫੁੱਟ 1.5 ਫੁੱਟ ਹੋਰ ਪੱਟਣਾ, ਦੋ ਦੋ ਟੱਕ ਚੱਕ ਦੇਣੇ ਬਸ। ਹਾਂ, ਠੀਕ ਨੀ?
ਕਿਹੜੀ ਵਧੀਆ।
ਹਾਂ।
ਕੱਦ ਕੁੱਦ ਵੀ ਬਾਈ ਠੀਕ ਹੈ ਨਾ।
ਛੇੜੀ ਦੇ ਆਪਣੇ।
ਆਹੀ ਸਾਈਜ਼ ਵਧੀਆ ਬਾਈ।
ਹੈਂ?
ਆ ਸਾਈਜ਼ ਵਧੀਆ ਹੈ।
ਹਾਂ, ਹਾਂ, ਹਾਂ। ਸਾਈਜ਼ ਵਧੀਆ ਹੈ।
ਚੱਲ, ਮਿਹਨਤ ਕਰੀ ਦੀ, ਕੰਮ ਆ ਗਈ।
ਹਾਂ, 3200-3300।
ਹੁਣ ਪਿਓਰ ਤਿਆਰ ਕਰੀ, ਪਤਾ ਤਾਂ ਹੈਗਾ।
ਹਾਂ, 3200-3300 ਨੂੰ ਮਿਲੀ ਤੀ। ਉੱਪਰਲੀ ਫੋਟੋ ਮੈਨੇ ਇਹੋ ਜੀ ਤੀ ਹਮਨੇ ਦੇ ਲਓ।
ਉੱਪਰਲੀ ਇਹੋ ਜੀ ਫੋਟੋ ਲਿਆਇਆ ਤਾਂ ਬਾਈ, ਕਿਉਂਕਿ ਉਹ ਛਾਂਗ ਕੇ ਹੀ ਦਿੱਤੀ ਤੀ ਉਹਨਾਂ ਨੇ।
ਛਾਂਗ ਨਹੀਂ, ਛਿਟੀਆਂ ਆਪਣੇ ਪਹਿਲਾਂ ਲਾ ਲੀਆਂ ਤੇ ਬਚੀ ਪਈ ਤੀ ਉਹਨਾਂ ਕੋਲ।
ਅੱਛਾ, ਇਹ ਜਿਕਣਾ ਬਰੀਕ ਮਾਲ ਤਾਂ।
ਹਾਂ, ਬਰੀਕ।
ਇਹੋ ਜੀ ਤੁਹਾਨੂੰ ਦੇਤੀ ਆ। ਹਾਂ। ਆਹ ਚੀਜ਼।
ਹਾਂ, ਹਾਂ। ਨਹੀਂ, ਆਹ ਨਹੀਂ ਤੀ, ਆਹ ਤਾਂ ਬਣ ਗਈ। ਆਹ ਮੋਟੀ ਦੀ ਆਹ।
ਹਾਂ, ਨਾ ਠੀਕ ਹੈ। ਜਿਕਣਾ ਜਿਹੜੀ ਬਾਅਦ ਵਿੱਚ ਬਰੀਕ ਵੀ ਬਚ ਜਾਂਦੀ, ਉਹ ਵੀ ਕੰਮ ਆ ਜਾਂਦੀ ਉਹਨਾਂ ਦੀ, ਹੈ।
ਆ ਜਾਂਦੀ ਆ। ਦੇ ਲੈ ਆਪਣੀ।
ਫਿਰ ਨਵੇਂ ਤਿਆਰ ਕਰ ਦਿੰਦੇ ਉਹ ਤੇ ਹੀ।
ਹਾਂ, ਆਪਣੀ ਲਿਆ ਕੇ ਫਿਰ ਮੈਨੂੰ ਦੇਤੀ ਉਹਨਾਂ ਨੇ।
ਨਾ ਠੀਕ ਆ, ਠੀਕ ਆ।
ਕਹਿੰਦੇ ਲੈ ਜਾ।
ਜਿੱਦਾਂ ਇਹ ਬਾਈ, ਆਹ ਕਿੰਨੀਆਂ ਕਲਮਾਂ ਏ ਇਹ ਬਾਈ, ਚੱਲ ਪੈਣੀ ਹੈ ਨਾ ਜੇ ਵੱਢ ਕੇ ਲਾਵੇ?
ਸਾਰੀਆਂ, ਸਾਰੀਆਂ।
ਆ ਜਿਹੜੇ ਅੱਖਾਂ ਏ।
ਸਾਰੀਆਂ ਚੱਲਣੀਆਂ ਇਹ।
ਸਾਰੀਆਂ ਚੱਲਣੀਆਂ, ਹਾਂ। ਕਲਮਾਂ ਬਣ ਜਾਣੀਆਂ ਇਹਦੀਆਂ।
ਕਲਮਾਂ ਬਣ ਜਾਣੀਆਂ, ਬਣਾ ਦੇਣੀ ਆਪਾਂ ਨੇ ਕਲਮਾਂ।
ਠੀਕ ਆ। ਲੋ ਜੀ ਬਾਈ, ਪੂਰੀ ਵੀਰ ਭਾਈ ਆ। ਕੱਲ ਇਹਦਾ ਕਿਰਾਇਆ ਖੋਇਆ ਪਿਆ, ਬਹੁਤ ਔਖਾ ਲੱਭਿਆ। ਇਹਨੂੰ ਆਪ ਨਹੀਂ ਪਤਾ ਹੈਗਾ, ਮੋਟਰ ਪਰ ਜਾਂਦਾ ਨਹੀਂ ਹੈਗਾ।
ਉਹ ਮੋਟਰ ਪਰ ਤੇ ਆਏ ਆ ਵੀ ਜੇ ਕੋਈ ਲੈ ਕੇ ਜਾਂਦਾ ਫਿਰ ਛੇਤੀ ਛੇਤੀ ਛੱਡ ਕੇ ਨਹੀਂ ਜਾਂਦਾ।
ਪਤਾ ਨਹੀਂ ਤਾਂ।
ਪੱਕਾ ਨਹੀਂ ਪਤਾ ਹੁੰਦਾ ਉੱਥੇ।
ਪ੍ਰਧਾਨ ਕਹਿੰਦਾ ਪਰਾਲੀ ਫੋਲ। ਹਾਂ। ਕੁੱਪ ਚ ਲੱਭ ਕੇ ਨਾ ਗਿਆ ਤਾਂ ਗਿਆ ਕਿਤੇ।
ਮੈਂ ਤੈਨੂੰ ਤਾਂ ਹੀ ਕਹਿੰਦਾ ਮੈਂ।
ਤੂੰ ਕਿਹਾ ਨਹੀਂ ਵੀ ਕੁੱਪ ਦੇ ਨਾਲ ਨੂੰ ਦੇਖ। ਪ੍ਰਧਾਨ ਨੇ ਕੁੱਪ ਨੂੰ ਗੇੜਾ ਦਿੱਤਾ, ਕਹਿੰਦਾ ਉਹਨੂੰ ਕਹੇ ਕੁੱਪ ਨੂੰ ਤਾਂ ਗੇੜਾ ਦੇ ਦਿੱਤਾ।
ਕੁੱਪ ਫੋਲ ਲੈਣਾ ਤਾਂ ਖੜਦੇ ਲੈਣੀ।
ਸ਼ੁਕਰ ਆ ਬਾਈ ਮਿਲ ਗਿਆ।
ਹਾਂ।
ਪੂਰੀ ਉੱਥੇ ਦਾ ਲੱਗਿਆ ਦੋ ਗੇੜੇ, ਇੱਕ ਗੇੜਾ ਆਏ ਨੂੰ, ਇੱਕ ਆਏ ਨੂੰ, ਇੱਕ ਫੇਰ ਆਸੇ ਪਾਸੇ ਨੂੰ ਘੁੰਮਣ ਘੇਰੀ। ਹਾਂ। ਇੱਥੇ ਤੇ ਪਾ ਲਿਆ ਉਹਨੇ ਘੁੰਮਦੇ ਦੀ ਮੋਟਰ ਕੋਲ ਨੂੰ।
ਉੱਥੇ ਰਸਤਾ ਹੈ।
ਕਹਿੰਦਾ ਉੱਥੇ ਰਸਤਾ ਮੈਨੂੰ ਲੱਗਿਆ ਏ।
ਹਾਂ, ਰਸਤਾ।
ਉੱਥੇ ਰਸਤਾ ਨਹੀਂ ਤਾਂ ਫੇਰ ਉੱਪਰ ਘੁਮਾ ਕੇ ਲੈ ਕੇ ਗਏ। ਕਹਿੰਦਾ ਐਡਾ ਤਾਂ ਕੰਮ ਨਹੀਂ ਤਾਂ, ਕਹਿੰਦਾ ਜਿੱਡਾ ਕੰਮ ਬਣ ਗਿਆ।
ਉੱਥੇ ਤੇ ਤੁਸੀਂ ਜੱਗੇ ਦੇ ਘਰ ਤੇ ਆਏ ਹੋਗੇ, ਟੱਪਰੇ ਨੂੰ ਹੋ ਜਾਣਾ ਤਾਂ। ਟੱਪਰੇ ਇੰਜਣਾਂ ਦੇ ਕੋਲ।
ਨਹੀਂ, ਅਸੀਂ ਪਹਿਲਾਂ ਇੱਧਰ ਨੂੰ ਆਏ, ਆਏ ਨੂੰ ਗਏ, ਫੇਰ ਘੁੰਮ ਕੇ ਗਏ, ਘੁੰਮਣ ਘੇਰੀ ਜ਼ਿਆਦਾ ਪੈ ਗਈ। ਮੈਂ ਕਿਹਾ ਇਹ ਤਾਂ ਹੁਣ ਚੱਲ ਲਿਖਿਆ ਪਤਾ। ਹਾਂਜੀ।
ਤੰਗ ਕਰਦਾ ਬਾਈ ਇਸ ਟਾਈਮ ਇਹ?
ਚੀਰ। ਹਾਂ, ਖੜਦਾ ਹੀ ਨਹੀਂ ਹੈ।
ਡੰਗਰ ਬੱਚਾ ਨਹੀਂ ਜੋੜਨ ਦਿੰਦਾ ਇਹ। ਹਲੇ ਬੱਚਾ ਏ, ਜਿੱਦਣ ਹੋ ਗਿਆ ਥੋੜਾ ਜਿਹਾ ਬੜਾ, ਇਹਨਾਂ ਨੇ ਟਿਊਸ਼ਨ ਲਾ ਲੈਣਾ ਫਿਰ।
ਫਿਰ ਤਾਂ ਟਿਊਸ਼ਨ ਚੱਲ ਪੈਣਾ।
ਕੁੜੀ ਜਾਂਦੀ ਟਿਊਸ਼ਨ ਪੂਰੀ?
ਨਹੀਂ, ਹੁਣ ਤਾਂ ਜਾਂਦੇ ਨਹੀਂ ਇਹਨੇ।
ਹਾਂ, ਹਾਲੇ
ਹਾਲੇ ਇਹਨੇ ਪੜਾਈ ਉਹ ਵੀ ਨਹੀਂ ਨਾ।
ਪੂਰੀ ਇੱਕ ਨਵੀਆਂ ਮਸ਼ੀਨਾਂ ਆਈਆਂ ਕਿ ਨਹੀਂ ਹਾਲੇ?
ਨਵੀਂ ਆ ਗਈ ਤੇ ਇੱਕ ਕੱਲ।
ਹਾਂ।
ਉਹ ਬਾਈ ਇੱਧਰ ਨੂੰ ਨੱਠ ਗਈ, ਝੱਲੀਆਂ ਝੁੱਲੀਆਂ ਕਿ ਨਹੀਂ।
ਬਾਈ ਹੁਣ ਝੱਲੀਆਂ ਪਿੰਡ ਦਾ ਹੀ ਬੰਦਾ ਦੱਸ ਕੇ ਗਿਆ, ਕਹਿੰਦਾ ਇੱਕ ਸਾਡੇ ਕੰਨੀ ਕਹਿੰਦਾ ਕੋਈ ਟਰਾਲੀ ਤਾਰ ਗਿਆ ਪੰਜ ਛੇ ਡੰਗਰ ਤੇ, ਨਵੀਆਂ ਮਸ਼ੀਨਾਂ ਆ ਗਈਆਂ।
ਆਏ ਵੀ ਤੇ ਅੱਜ।
ਹਾਂ।
ਇੱਕ ਲਾਲ ਮਸ਼ੀਨ ਦੀ, ਇੱਕ ਕਾਲੀ ਦੀ।
ਇੱਕ ਦੇਖ ਲਓ ਬਾਈ, ਆ ਭੂਰੀ ਕਹਿੰਦਾ ਮੇਰੇ ਵੀ ਉੱਥੇ ਝੱਟ ਲਾ ਕੇ ਆ ਵੀ ਲਾ ਕੇ ਗਈ ਵੀ, ਦੇਖ ਲਓ। ਪੂਰੀ ਹੁਣ ਤਾਂ ਨੁਕਸਾਨ ਹੈ ਇਸ ਟਾਈਮ।
ਹਾਂ ਹਾਂ।
ਹੈ ਪੂਰੀ ਬੰਬ ਵੀ ਚੱਲ ਪੈਂਦੇ ਆ ਸਾਡਾ। ਆ ਸਾਡਾ ਬਾਈ ਬੰਬ ਵੀ ਚੱਲੇ ਵੇ ਆ, ਸ਼ੁਕਰ ਹੈ ਬੰਬ ਕੰਨੀ ਨਹੀਂ ਵੀਡੀਓ ਬਣੀ, ਬਚਾ ਰਿਹਾ ਹੈ। ਹਾਂਜੀ।
ਸ਼ੀਨ ਆਇਆ? ਕਿੱਥੇ ਆਇਆ ਸ਼ੀਨ? ਤੋਤੇ ਆਇਆ ਸ਼ੀਨ।
ਬਾਈ ਅੱਜ ਵੀ ਸੂਰਜ ਦੇਵਤੇ ਨੇ ਸ਼ਾਮ ਟਾਈਮ ਜੇ ਦਰਸ਼ਨ ਦਿੱਤੇ, ਇੰਨੇ ਜੇ ਹੱਡ ਖੁੱਲ ਗਏ ਕਿ ਨਹੀਂ?
ਇੰਨੇ 'ਚ ਫਰਕ ਪੈ ਜਾਂਦਾ। ਓਕੇ।
ਹੋ ਗਏ ਦਰਸ਼ਨ, ਆਸ ਹੈ ਕਿਤੀ
ਮਸੀਂ ਹੋਏ ਆ, ਆਸ ਤਾਂ ਹੈ ਨਹੀਂ। ਆਹ ਮਹੀਨੇ 'ਚ ਤਾਂ ਸੇਕ ਪੈਂਦਾ ਹੁੰਦਾ ਤਾਂ। ਹਾਂ
ਪੂਰੀ ਜਿੱਕਣਾ ਜਿਹਨੇ ਤੇਜ਼ ਸਪਰੇਅ ਕਰੀ ਵੀ ਇੱਕਣਾ ਹੋ ਗਈ ਨਾ ਕਣਕ।
ਹਾਂ, ਉਹ ਕਣਕ ਯਾਰ ਦਵਾਈ ਪਰ ਉਹਦੇ ਪਰ ਗੁੱਲੀ ਡੰਡੇ ਪਰ ਅਸਰ ਨਹੀਂ ਕਰਦੀ, ਹੁਣ ਕਣਕ ਪਰੇ ਕਰੀ ਜਾਂਦੀ ਆ।
ਆ ਕਣਕ ਬਸ ਰੋਇਆ ਪਿਆ ਬਾਈ, ਦੇਖ ਲਓ।
ਆ ਕਣਕੇ ਸਾਈਡ ਸਾਈਡ ਤਾਂ ਕਣਕੇ ਫੂਕਤੀ।
ਆ ਦੇਖ ਲਓ, ਐਨ ਕਣਕ ਬਸ ਰੋਇਆ ਪਿਆ ਤੇਜ਼।
ਇਹ ਅਟਲਾਂਟਾ ਸੋਈ ਵੀ ਆ।
ਬਾਈ ਗੱਲ ਪੂਰੀ ਦੀ ਸੱਚੀ ਹੈ, ਤੰਗ ਜ਼ਰੂਰ ਕਰਦਾ ਇਹ, ਤੰਗ ਕਰਦਾ ਇਹ।
ਇਹ ਖੜਨਾ ਨਹੀਂ ਹੋਏਗਾ ਇਹਨੂੰ।
ਹਾਂ, ਕੁੱਤਾ ਨਹੀਂ ਲਿਆਉਂਦੇ ਪੂਰੀ ਹੁਣ?
ਕੁੱਤਾ ਨਹੀਂ, ਕੁੱਤਾ ਘਰੇ ਆ।
ਕਦੇ ਵੀ ਨਹੀਂ ਕਮਾਇਆ ਹੁਣ?
ਹੁਣ ਨਹੀਂ ਘਮਾਇਆ, ਪਿਛਲੇ ਸਾਲ ਬਹੁਤ ਘਮਾਇਆ
ਹੁਣ ਨਹੀਂ ਇਹਦੇ ਆਹ ਸਾਲ ਹੀ ਨੰਬਰ ਆਇਆ ਉਹਦੇ ਵਿਚਾਰੇ ਦਾ।
ਆਹ ਸਾਲ ਨਹੀਂ ਨੰਬਰ ਆਇਆ, ਪਿਛਲੇ ਸਾਲ ਤਾਂ ਇੱਧਰ ਨੂੰ ਚੱਲਣ ਦਾ ਗੇੜਾ।
ਬਾਕੀ ਬਾਈ ਆਹ ਸਾਹਮਣੇ ਚੱਲੀਆ ਪਿੰਡ ਦਾ ਏਅਰਪੋਰਟ ਹੈ। ਧਰਮਰਾਜ ਦਾ ਵੀ ਚੱਲਾ ਦੌਰੇ ਦਾ ਸਿੱਧਾ ਡਾਇਰੈਕਟ ਹੈ।
ਸਾਈਆਂ ਵਧਾਈਆਂ ਹੋਈ ਹੁੰਦੀਆਂ।
ਸਹੀ ਵਧਾਈ ਔਰੀ ਹੁੰਦੀ ਹੈ। ਹਾਂ ਬਾਈ ਠੀਕ ਹੈ।
ਐਤਕੀ ਬੂਟਿਆਂ ਦੀ ਲਵਾਈ ਬਹੁਤ ਆ ਨਾ,
ਐਤਕੀ ਬਾਈ ਸਾਡੇ ਏਰੀਏ 'ਚ 9-10 ਨੰਬਰ ਛਿਟੀ ਬਹੁਤ ਜ਼ਿਆਦਾ ਲੱਗੀ ਹੈ।
ਬਹੁਤ ਜ਼ਿਆਦਾ ਲੱਗੀ।
ਜੀ 48 ਘੱਟ ਲੱਗੀ, 9-10 ਜ਼ਿਆਦਾ ਲੱਗੀ ਹੈ ਪੂਰੀ ਬਾਈ।
9-10 ਨੰਬਰ 3 ਕੁ ਸਾਲ ਚ ਹੋ ਜਾਂਦੀ ਆ ਤਿਆਰ। ਜਿਹੜੀ ਦੂਏ ਜੀ 48 ਉਹ 5 ਸਾਲ ਦੀ ਗਾਰੰਟੀ ਆ, ਉਹਨੇ 5 ਸਾਲ ਚ ਚੱਲਣਾ।
ਤਿੰਨ, ਹਾਂ, 3 3.5 ਸਾਲ 'ਚ ਬਾਈ ਚੰਗੀ ਸੇਵਾ ਕਰੇ ਤਿਆਰ ਆ ਬੂਟਾ। amana ਵੀ ਹੁਣ ਲਿਆਇਆ ਪੂਰੀ ਬੂਟੇ, ਇਹ ਵੀ ਲਿਆਇਆ, ਇਹ ਖਾਸੇ ਬੂਟੇ ਲਿਆਇਆ, ਮੈਂ ਭੁੱਲ ਗਿਆ ਹੁਣ ਕੱਲ ਕਿੰਨੇ ਕਹਿੰਦੇ ਤੇ ਇਹ ਲਾਉਂਗਾ ਇਹ ਵੀ।
ਅੱਛਾ ਅੱਛਾ, ਇਹ ਕਿੱਲਾ ਲਾਉਣਾ ਹੋਣਾ।
ਇਹ ਲਿਆਇਆ 20-22 ਰੁਪਏ ਦੀ ਛਿਟੀ,
ਠੀਕ ਆ, ਇੰਨੀ ਕੀ ਆਉਂਦੀ ਆ, ਇੰਨੀ ਕੀ ਆਉਂਦੀ ਨਾਰਮਲ ਵਾਲੀ ਠੀਕ ਆ।
ਜ਼ਿਆਦਾ ਲੰਬੀ ਨਹੀਂ ਲਿਆਇਆ, ਨਾਰਮਲ ਵਾਲੀ ਲਿਆਇਆ।
ਜ਼ਿਆਦਾ ਲੰਬੀ ਤਾਂ ਕੋਈ ਵੀ, ਜੇ ਆਪਾਂ ਕਹੂੰਗੇ ਲੰਬੀ ਆ ਛਟੇ ਆ, ਉਹਨਾਂ ਨੇ ਸਾਲਿਆਂ ਨੇ ਫੁੱਟਣਾ ਵੀ ਘੱਟ ਆ।
ਪੂਰੀ ਮੈਂ ਉਹਨੂੰ ਇੱਕ ਕਿਹਾ ਵੀ ਬਾਈ ਦੂਰ ਲਾਈ,
ਹਾਂ, 6 ਫੁੱਟ ਪਰ,
ਹਾਂ ਜੇ ਨੇੜੇ ਲਾਉਂਗਾ ਮੈਂ ਕਿਹਾ ਫਿਰ ਤੇਰੀ ਛਿਟੀ ਨਹੀਂ ਫੁੱਲਣੀ।
6 ਫੁੱਟ ਪਰ ਬਹੁਤ ਆ ਯਾਰ, ਸਾਰੇ ਹੀ 6 ਪਰ ਲਾਈਆਂ।
ਪਰ ਨਹੀਂ 6 ਪਰ ਨਜ਼ਾਰਾ ਏ। ਆ ਸਾਹਮਣੇ ਵੀ ਬਾਈ ਲੱਗੇ ਪਏ, ਦੂਰ ਲੱਗੇ ਪਏ ਆ, ਤਾਂ ਕਾਮਯਾਬ ਹੈ।
ਇਹ ਡਬਲ ਟਰੈਕਟਰ ਚੱਲਦਾ ਇਹਨਾਂ ਦਾ ਨੂੰ, ਇਹ ਡਬਲ ਟਰੈਕਟਰ ਕਰਦਾ, ਚੱਲ ਚਾਰੇ ਪਾਸੇ ਨੂੰ ਵਾਹ ਹੁੰਦਾ ਹੈ।
ਅੱਛਾ, ਚਾਰੇ ਪਾਸੇ ਨੂੰ ਵਾਹ ਹੁੰਦਾ ਇਹ। ਠੀਕ ਆ, ਠੀਕ ਆ।
ਇਹ ਹੋ ਗਏ 3 ਸਾਲ ਦੇ, 3 ਸਾਲ ਦੇ ਹੁਣ ਹੋ ਗਏ।
3 ਸਾਲ ਹੋ ਗਏ ਹੈ ਪੂਰੀ ਇਹ।
ਇਹਦੇ 'ਚ ਗੰਨਾ ਨਹੀਂ ਤਾਂ ਹੈਗਾ, ਪਹਿਲਾਂ ਸਰੋਂ ਬੀਜੀ ਵੀ ਤਾਂ ਇਹਨਾਂ ਨੇ।
ਉਹ ਬਾਈ, ਉਹ ਸਾਹਮਣੇ ਵਾਲੇ।
ਆ ਫੇਰ ਕਣਕ ਬੀਜੀ ਆ, ਫੇਰ ਹੁਣ ਦੁਬਾਰੇ ਫੇਰ ਕਣਕ ਬੀਜੀ ਇਹਨਾਂ ਨੇ।
ਬਾਈ ਇੱਕ ਦੇਖੋ, ਆਹ ਏਰੀਏ 'ਚ ਆਹ ਕਿੰਨੀ ਕੁ ਕਣਕ ਆ, ਆਹ ਕਿੱਡੀ ਕਣਕ ਆ। ਤਿੰਨ ਚਾਰ ਤਰ੍ਹਾਂ ਦੇ ਉਰੇ ਆਈਟਮ ਆ ਪੂਰੀ। ਹੈਂ?
ਇੱਕਣੀ ਹਲੇ ਅਗੇਤੀ ਪਿਛੇਤੀ ਸਾਰੀ ਬੀਜੀ ਵੀ ਆ।
ਹਾਂ।
ਕਹਿੰਦੇ ਕਿਆ ਪਤਾ ਕਿਹਨੇ ਬਚਾ ਲੈਣੇ।
ਐ ਤਾਂ ਪੂਰੀ ਇਹ ਪ੍ਰਧਾਨ ਵਾਲੀ ਵੀ ਮੈਂ ਦੇਖ ਕੇ ਆਇਆ, ਉਹ ਵੀ ਛੋਟੀ ਛੋਟੀ ਉਹ ਹਲੇ।
ਹਾਂ।
ਹਨਾ, ਲੇਟ ਕਰਕੇ।
ਪਾਣੀ ਲੱਗੇ ਤੇ ਚੱਲੂਗੀ ਉਹ।
ਪਾਣੀ ਲੱਗੇ ਤੇ? ਪਾਣੀ ਲਾਤਾ ਕਹਿੰਦਾ।
ਬਾ ਹੁਣ
ਹੋਰ ਵੀ ਪਾਤਾ ਵਿੱਚ ਪ੍ਰੋਜੈਕਟ ਜਿਹਾ ਇੱਕ ਕਹਿੰਦਾ।
ਹਾਂ, ਯੂਰੀਆ ਜਾਰੀਆ ਪਾਏ ਤੇ ਚੱਲਣਾ।
ਲੈ।
ਹਾਂ। ਕਿਆ ਕਰਨਾ ਇਹ?
ਪਾਪਾ, ਪਾਪਾ।
ਗੰਨਾ ਕਹਿੰਦਾ।
ਪਾਪਾ ਜੀ। ਪੂਰੀ ਮੈਂ ਇੱਕ ਦੇਖਿਆ ਏ, ਜਿਹੜੇ ਅੱਜ ਕੱਲ੍ਹ ਦੇ ਨਿਆਣੇ ਘੱਟ ਬੋਲਦੇ। ਆਪਣੇ ਵਰਗੇ ਜਾਂ ਤਿੱਖੇ ਤੇ ਹੁਣ ਤਿੱਖੇ ਨਹੀਂ ਹੈਗੇ ਨਿਆਣੇ, ਘੱਟ ਬੋਲਦੇ ਆ।
ਕੁੜੀਆਂ ਪਹਿਲਾਂ ਲੱਗ ਜਾਂਦੀਆਂ ਬੋਲਣ।
ਮੁੰਡੇ ਘੱਟ ਬੋਲਦੇ ਨਾ।
ਮੁੰਡੇ ਘੱਟ ਬੋਲਦੇ ਆ। ਮੁੰਡੇ ਤੁਰਨ ਵੀ ਸਹੀ ਆਪਣਾ ਲੇਟ ਲੱਗਦੇ ਆ।
ਨਿਆਣੇ ਕੁੜੀਆਂ, ਕੁੜੀਆਂ ਪਹਿਲਾਂ।
ਕੁੜੀਆਂ ਪਹਿਲਾਂ।
ਹਾਂ ਬਾਈ, ਕੁੜੀਆਂ ਅੱਜ ਕੱਲ੍ਹ ਮਤਲਬ ਪੜ੍ਹਨੇ ਨੂੰ ਤੇਜ਼ ਆ ਉਦਾਂ ਵੀ। ਹੁਣ ਤਾਂ ਬਾਈ ਇੱਧਰ ਕੇ ਆ ਗਿਆ ਟਰੈਕਟਰ। ਪੂਰੀ ਦੇਖ ਲਾ ਆਵਾਜ਼ ਕਿੰਨੀ ਕਿੰਨੀ ਦੂਰ ਤੱਕ ਸੁਣਦੀ ਆ। ਖੜਕਾ।
855।
ਆ ਪਿੰਡ ਆ ਜੀ ਸਾਡਾ ਇੱਧਰ, ਉਹ ਪ੍ਰਧਾਨ ਦੀ ਕੋਠੀ ਬੈਕ ਸਾਈਡ ਤੇ ਦਿਖਦੀ ਐ ਪੂਰੀ, ਹੈ ਪੂਰੀ।
ਹਾਂ।